ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਬਰ ਦੁਨੀਆ ਤੋਂ ਹਟ ਕੇ, ਖਬਰ ਦੁਨੀਆ ਤੋਂ ਅਲੱਗ। ਸਾਰੀ ਦੁਨੀਆ ਜਿੱਥੇ ਮੱਛਰਾਂ ਤੋਂ ਪਰੇਸ਼ਾਨ ਰਹਿੰਦੀ ਆ, ਮੱਛਰਾਂ ਨੂੰ ਮਾਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਕੀਟਨਾਸ਼ਕ ਯੂਜ਼ ਕੀਤੇ ਜਾਂਦੇ ਆ, ਸੌਣ ਦੇ ਲਈ ਮੋਸਕੀਟੋ ਨੈਟ ਯੂਜ਼ ਕੀਤੇ ਜਾਂਦੇ ਆ, ਉੱਥੇ ਹੀ ਬ੍ਰਾਜ਼ੀਲ ਦੇ ਵਿੱਚ ਮੱਛਰ ਬਣਾਉਣ ਵਾਲੀ ਫੈਕਟਰੀ ਲਗਾਈ ਗਈ ਹੈ, ਜੋ ਕਿ ਹਰ ਸਾਲ ਦਸ ਕਰੋੜ ਮੱਛਰ ਪੈਦਾ ਕਰੇਗੀ। ਕਮਾਲ ਦੀ ਖਬਰ ਹੈ ਕਿ ਦਸ ਕਰੋੜ ਮੱਛਰ ਪੈਦਾ ਕਰੇਗੀ ਇਹ ਫੈਕਟਰੀ ਹਰ ਸਾਲ, ਔਰ ਇਹ ਮੱਛਰ ਇਸ ਲਈ ਪੈਦਾ ਕੀਤੇ ਜਾਣਗੇ ਕਿਉਂਕਿ ਡੇਂਗੂ ਦੇ ਨਾਲ ਬ੍ਰਾਜ਼ੀਲ ਬਹੁਤ ਪਰੇਸ਼ਾਨ ਹੈ। ਪਿਛਲੇ ਸਾਲ ਛੇ ਹਜ਼ਾਰ ਸੱਤ ਸੌ ਮੌਤਾਂ ਡੇਂਗੂ ਦੇ ਨਾਲ ਹੋਈਆਂ ਸੀ। ਡੇਂਗੂ ਤੋਂ ਕੰਟਰੋਲ ਕਰਨ ਦੇ ਲਈ, ਡੇਂਗੂ ਦੇ ਮੱਛਰਾਂ ਨੂੰ ਕੰਟਰੋਲ ਕਰਨ ਦੇ ਲਈ ਇਹ ਨਵੇਂ ਤਰ੍ਹਾਂ ਦੇ ਮੱਛਰ ਬਣਾਏ ਜਾਣਗੇ, ਜੋ ਹਰ ਸਾਲ ਬਣਾਏ ਜਾਣਗੇ ਔਰ ਛੱਡੇ ਜਾਣਗੇ। ਇਹ ਫੈਕਟਰੀ ਮੱਛਰ ਬਣਾਉਣ ਵਾਲੀ ਬ੍ਰਾਜ਼ੀਲ ਦੇ ਵਿੱਚ ਲੱਗੀ ਹੈ। ਧੰਨਵਾਦ।